ਸੋ ਨਾਲ ਦੀ ਨਾਲ ਸਾਰੇ ਮੇਰੇ ਵੀਰ, ਬਾਈ ਜੈਲੀ, gippy grewal, ਬਾਈ ਰਾਜਾ, ਸਾਰੇ ਨਾਲ ਨੇ। ਸੋ ਬੇਨਤੀ ਕਰਦਾ ਇੱਕ ਵਾਰੀ ਜ਼ੋਰਦਾਰ ਤਾੜੀਆਂ ਸਾਰਿਆਂ ਦੇ ਨਾਂ ਤੇ, ਕਿਉਂਕਿ ਇੱਥੇ ਕੋਈ ਕਲਾਕਾਰ ਬਣ ਕੇ ਜਾਂ ਐਜ਼ ਅ ਸਿੰਗਰ ਨਹੀਂ ਆਇਆ, ਸਾਰੇ ਯਾਰੀ ਦੋਸਤੀ ਭਰਾਵਾਂ ਦੇ ਨਾਤੇ, ਪਿਆਰ ਦੇ ਨਾਤੇ ਆਏ ਨੇ। ਸੋ ਅਗਲੀ ਗੱਲ ਤੁਹਾਡੀ ਸੇਵਾ ਸਾਜ਼ਰ ਕਰਨ ਲੱਗੇ। ਹਾਂ ਬਈ, ਲੱਕੀ ਕਿੱਧਰ ਗਿਆ? ਹਾਂ, ਆ ਜਾ। ਅੱਛਾ, ਲਓ ਜੀ, ਬਾਈ ਹੋਰਾਂ ਦਾ ਹੁਕਮ ਸਿਰ ਮੱਥੇ। ਕਹਿੰਦੇ ਪਹਿਲਾਂ ਕੋਈ ਗਰਮ ਜਿਹਾ ਸੁਣਾ ਦਿਓ, ਬਾਅਦ ਫਿਰ ਪੀਂਘ ਝੂਟਦੀ, ਫਿਰ ਇਸ ਕਰਕੇ ਪਹਿਲਾਂ ਗਰਮ ਸੀ ਚੱਲਣ ਦੀ। ਕੀ ਖਿਆਲ? ਹਾਂਜੀ, ਆਓ ਜੀ। ਬਾਈ ਜੇ ਸੱਚੀ ਗੱਲ ਕਹਿਣਾ, ਗੁੱਸਾ ਤਾਂ ਨਹੀਂ ਕਰੋਗੇ ਸਾਰੇ ਜਾਣੇ? ਕਹਿ ਦਿਓ। ਗੱਲ ਇਹ ਵੀ ਜਿੰਨੇ ਜਾਣੇ ਅਸੀਂ ਇਕੱਠੇ ਹੋਏ ਫਿਰਦੇ ਹਾਂ ਇੱਥੇ ਸਾਰੇ ਇੰਨੇ, ਤੇ ਜਿੰਨੇ ਬੰਦੇ ਬੈਠੇ ਆ ਸਾਹਮਣੇ ਉਹਨਾਂ ਦੇ ਹਿਸਾਬ ਨਾਲ ਤਾਂ ਫਿਰ ਵੀ ਵੱਧ ਹੈ। ਸੋ ਮੇਰੀ ਗੱਲ ਦਾ ਕੋਈ ਗੁੱਸਾ ਨਾ ਕਰੇ, ਕਿਉਂਕਿ ਭਰਾ ਦੇ ਵਿਆਹ ਤੇ ਆਏ ਆ, ਕੋਈ ਇੱਥੇ ਗਾਉਣ ਵਾਲਾ ਬਣ ਕੇ ਜਾਂ ਕੁਝ ਵੀ ਨਹੀਂ, ਬਸ ਸਿੱਧਾ ਕੰਮ ਹੀ ਚੱਲੂਗਾ ਜਿੰਨਾ ਚਿਰ ਚੱਲੂਗਾ। ਹੁਣ ਪਹਿਲਾਂ ਸਾਨੂੰ ਇਹ ਹੁਕਮ ਆ ਗਿਆ ਸੀ ਵੀ ਉਧਰੋਂ ਬੰਦ ਕਰ ਦਿਓ, ਹੁਣ ਮੈਂ ਇਧਰੋਂ ਮੇਰੇ ਵੱਲੋਂ ਆ, ਹੁਣ ਇਧਰੋਂ ਤੇ ਉਧਰੋਂ ਦੋਨੇ ਪਾਸੇ ਹੀ ਬੰਦ ਕਰ ਦਿਓ। ਤਿੰਨ ਚਾਰ ਗੀਤ ਹੋਰ ਗਾਉਣੇ ਆ, ਮੈਂ ਵੀ ਗਾਉਣਾ, gippy grewal ਨੇ ਵੀ ਗਾਉਣਾ, ਮੇਰੇ ਛੋਟੇ ਵੀਰ ਨੇ, ਅਸੀਂ ਇਕੱਠਿਆਂ ਨੇ ਵੀ ਗਾਉਣਾ, ਪਰ ਉਸ ਤੋਂ ਬਾਅਦ ਫਿਰ ਸਾਰਿਆਂ ਤੋਂ ਫਤਿਹ। ਬੜੀ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਸੋ ਸਾਡੇ ਆਂਟੀ ਜੀ ਹੋਣਾਂ ਵੱਲੋਂ ਹੁਕਮ, ਉਹਨਾਂ ਦਾ ਸਤਿਕਾਰ ਸਿਰ ਮੱਥੇ। ਰਾਜੂ ਸਿਆਂ ਨੌ ਜੇ ਚੱਪਦਾ ਫਿਰਦਾ, ਦੇਖੀ ਕਿਤੇ। ਹਾਂਜੀ, ਲਓ ਜੀ, ਨਾਲ ਦੀ ਨਾਲ।